ਪੰਜਾਬ ਸਰਕਾਰ ਮੁਰਦਾਬਾਦ, ਜਿੰਦਾਬਾਦ, ਮਜ਼ਦੂਰ ਯੂਨੀਅਨ ਜਿੰਦਾਬਾਦ, ਮਜ਼ਦੂਰ ਯੂਨੀਅਨ ਜਿੰਦਾਬਾਦ। ਮੇਰਾ ਨਾਮ ਜੀ ਸੋਮਨਾਥ ਹੈ ਜੀ।
ਕਿਹੜੀ ਮੰਡੀ 'ਚ ਕੰਮ ਕਰਦੇ?
ਮੈਂ ਗੁਰਨਾਮ ਸਿੰਘ ਐਂਡ ਕੰਪਨੀ ਦਾ ਕੰਮ ਕਰਦਾ।
ਕੀ ਮਸਲਾ ਜਿਹੜਾ ਅੱਜ ਤੁਸੀਂ ਇੱਥੇ ਨਾਅਰੇਬਾਜ਼ੀ ਕਰਨ?
ਸਾਡਾ ਮਸਲਾ ਇਹ, ਸਾਡਾ ਮਾਲ ਨਹੀਂ ਚੁੱਕਿਆ ਜਾ ਰਿਹਾ।
ਹੂੰ।
ਡੇਢ ਮਹੀਨੇ ਤੋਂ ਇੱਥੇ ਖਰੀਦ ਚਾਲੂ ਹੈ ਤੇ ਅਜੇ ਤੱਕ ਸਾਡੀ ਜਿਹੜੀ ਆ ਲਿਫਟਿੰਗ ਪੰਤਾਲੀ ਹਜ਼ਾਰ ਬੋਰੀ ਨਹੀਂ ਹੋਈ।
ਹੂੰ।
ਡੇਢ ਲੱਖ ਬੋਰੀ ਇੱਥੇ ਭਰਜਾਈ ਪੈ ਚੁੱਕੀ ਹੈ।
ਅੱਛਾ ਜੀ।
ਤੇ ਕੋਈ ਇੱਥੇ ਲਿਫਟਿੰਗ ਵਾਲਾ ਇੱਕ ਗੱਡੀ ਭੇਜ ਦਿੰਦਾ ਜੀ ਤੇ ਅਸੀਂ ਆਪੇ ਹੀ ਲੜੀ ਜਾਂਦੇ ਹਾਂ, ਨਾਲੇ ਆਪਣਾ ਹੀ ਰਾਸ਼ਨ ਖਾਈ ਜਾਂਦੇ ਹਾਂ, ਤੇ ਰਾਸ਼ਨ ਕਿੰਨੇ ਚਿਰ ਖਾਵਾਂਗੇ ਇੱਥੇ?
ਹੂੰ। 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 ਅੱਛਾ।
ਮੀਂਹ ਆ ਜਾਂਦਾ ਹੈ ਤੇ ਉਹਦਾ ਚੁੱਕਣ ਬਾਹਰ ਸੁਕਾਉਣਾ ਚੁੱਕਣਾ।
ਅੱਛਾ।
ਤੇ ਇਸ ਕਾਰਨ ਅਸੀਂ ਸਰਕਾਰ ਅੱਗੇ ਇਹੋ ਜੀ ਸਾਡਾ ਮਾਲ ਚੁੱਕਿਆ ਜਾਵੇ, ਹੋਰ ਕੀ ਅਸੀਂ ਮੰਗ ਕਰਨੀ ਹੈ।
ਕੀ ਮੰਗ ਕੀ ਕਰਦੇ ਜੋ ਜੀ? ਜੇ ਨਾ ਚੁੱਕਿਆ ਗਿਆ ਤਾਂ ਕੀ ਸੰਘਰਸ਼ ਹੋਊਗਾ ਅਗਲਾ?
ਤੇ ਨਹੀਂ ਤਾਂ ਅਸੀਂ ਹੋਰ ਕਿਤੇ ਜਾ ਕੇ ਡੀਸੀ ਦਫ਼ਤਰ ਜਾ ਕੇ ਤੇ ਆਪਣਾ ਧਰਨਾ ਦਿਆਂਗੇ।
ਇਹ ਕਿੱਥੋਂ ਦੀ ਲੇਬਰ ਤੁਹਾਡੀ ਜਿਹੜੀ ਹੈ ਜੀ?
ਇਹ ਕੋਈ ਜੰਮੂ ਦੀ ਹੈਗੀ, ਕੋਈ ਪੰਜਾਬ ਦੀ ਹੈਗੀ, ਕੋਈ ਹਿਮਾਚਲ ਦੀ ਵੀ ਹੈਗੀ, ਤਿੰਨਾਂ ਚੌਂ ਸਟੇਟਾਂ ਦੀ ਲੇਬਰ ਹੈ।
ਹੂੰ। ਦੂਰ ਦੂਰ ਤੋਂ ਆਣ ਕੇ ਬੈਠੇ ਆ?
ਹਾਂਜੀ, ਗੱਡੀਆਂ ਵਾਲਿਆਂ ਨੂੰ ਕ- ਜਾਂਦੇ ਹਾਂ ਤੇ ਗੱਡੀ ਇੱਕੋ ਭੇਜ ਦਿੰਦੇ ਨੇ ਉਹ, ਤੇ ਬਸ ਉਹ ਇੱਕੋ ਗੱਡੀ ਤੇ ਚੱਲ, ਦੂਜੇ ਦਿਨ ਵੀ ਇੱਕ ਗੱਡੀ, ਇਸ ਹਿਸਾਬ ਦੇ ਲਿਫਟ ਥੋੜ੍ਹਾ ਹੋ ਸਕਦਾ ਮਾਲ ਸਾਡਾ।
ਅੱਛਾ, ਤੇ ਗੱਡੀਆਂ ਵਾਲਿਆਂ ਨੂੰ ਪੁੱਛਿਆ ਜਾ ਕੇ ਤੁਸੀਂ ਕਦੀ? ਹੂੰ। ਹੂੰ।
ਤੇ ਯਾਰ ਠੀਕ ਹੈ ਜੀ।
ਠੀਕ ਹੈ ਜੀ।
ਇਹ ਆ ਜੀ, ਮੈਂ ਜਸਵੰਤ ਸਿੰਘ ਮਾੜੀ ਕੰਬੋਕੇ ਬੱਚੀ ਵਿੰਡ ਮੰਡੀ ਤੋਂ ਬੋਲ ਰਿਹਾ ਜੀ। ਪੰਦਰਾਂ ਅਪ੍ਰੈਲ ਤੋਂ ਖਰੀਦ ਸ਼ੁਰੂ ਹੋਈ ਜੀ, ਅਜੇ ਤੱਕ ਕੋਈ ਲਿਫਟ ਦਾ ਪ੍ਰਬੰਧ ਨਹੀਂ ਸਰਕਾਰ ਦਾ। ਤੇ ਅਸੀਂ ਪੰਦਰਾਂ ਇੱਕ ਮਹੀਨੇ ਤੋਂ ਰਾਸ਼ਨ ਖਾ ਰਹੇ ਇੱਥੇ ਵਿਹਲੇ ਬੈਠੇ, ਕੋਈ ਇੱਥੇ ਗੱਡੀ ਨਹੀਂ ਆਉਣ ਡਈ, ਮਾਲ ਤੁਲਿਆ ਵਾ, ਉਹਦੀ ਛਾੜ ਪਈ ਜਾਂਦੀ ਹੈ ਜੀ।
ਹੂੰ। ਕੀ ਮੰਗ ਕਰਦੇ ਜੀ, ਕਾਹਦੇ ਲਈ ਹੈ?
ਅਸੀਂ ਮੰਗ ਕਰਦੇ ਹਾਂ ਜੀ ਸਾਡਾ ਮਾਲ ਜਲਦੀ ਜਲਦੀ ਚੁਕਾਇਆ ਜਾਵੇ, ਜੇ ਨਹੀਂ ਚੁਕਾਇਆ ਚੁਕਾਇਆ ਜਾਂਦਾ ਫਿਰ ਇਹ ਡੀਸੀ ਦਫ਼ਤਰ ਧਰਨਾ ਲਾ ਦੇਣਾ ਜੀ।
ਘਰੋਂ ਰੋਟੀ ਪਾਣੀ ਲਿਆ ਕੇ ਖਾਂਦੇ।
ਇਹ ਜੀ ਟੈਂਡਰ ਵਾਲਾ ਗੱਡੀਆਂ ਘੱਲਦੇ ਨਹੀਂ ਜੀ ਕੋਈ, ਇੱਕ ਅੱਧੀ ਗੱਡੀ ਉਹਦੀ ਪੰਜ ਚੌਂ ਨਹੀਂ, ਅਟਾਰੀ ਯੂਨੀਅਨ ਦੀ ਗੱਡੀਆਂ ਹੁੰਦੀਆਂ ਜੀ।
ਹਾਂ। ਕਿਹੜੀ? ਪੁੱਛਿਆ ਜਾ ਕੇ ਉਹਨਾਂ ਨੂੰ ਤੁਸੀਂ?
ਇਹ ਜੀ ਪੁੱਛਿਆ ਜੀ, ਉਹ ਰੋਜ਼ ਜਾਂਦੇ ਜੀ ਆੜ੍ਹਤੀਏ, ਆ ਆ ਜਾਂਦੀ ਗੱਡੀ, ਆ ਜਾਂਦੀ ਉਹ ਗੱਡੀਆਂ ਇਹ ਖਾਤੇ ਬੱਚੇ ਦੇ ਖਾਤੇ ਪਾ ਕੇ ਹੋਰ ਕਿਸੇ ਮੰਡੀ 'ਚ ਘੱਲ ਦਿੰਦੇ ਜੀ, ਕੋਈ ਫਿਰ ਜਾਂਦੀ।
ਹੂੰ, ਕੀ ਕਹਿੰਦੇ ਉਹ? ਹਾਂ।
ਮੈਂ ਗੁਰਭੇਜ ਸਿੰਘ, ਸਾਬਕਾ ਸਰਪੰਚ ਇੱਥੇ ਬੱਚੀ ਵਿੰਡੋ ਜੀ ਆੜ੍ਹਤੀ।
ਤੇ ਕੀ ਮਸਲਾ ਜਿਹੜਾ ਅੱਜ ਪੱਲੇਦਾਰਾਂ ਨੇ ਇੱਥੇ ਨਾਅਰੇਬਾਜ਼ੀ ਕੀਤੀ ਹੈ? ਤੇ
ਮਸਲਾ ਲਿਫਟਿੰਗ ਦਾ ਜੀ ਜ਼ਿਆਦਾ, ਹੋਰ ਕੋਈ ਮਸਲਾ ਨਹੀਂਗਾ।
ਹੂੰ।
ਲਿਫਟਿੰਗ ਜਿਹੜੀ ਆ ਉਹ ਡੇਢ ਲੱਖ ਦੀ ਸਾਡੀ ਇੱਥੇ ਮੰਡੀ ਦੀ ਹੁਣ ਤੱਕ ਪਰਚੇਜ ਹੋਈ ਆ ਜੀ, ਖਰੀਦ ਹੋਈ ਆ, ਜਿਹਦੇ ਵਿੱਚੋਂ ਪੰਜਾਹ ਹਜ਼ਾਰ ਬੋਰੀ ਦੀ ਹੁਣ ਅਸੀਂ ਅੱਜ ਲਾਇਆ ਟੋਟਲ ਵੀ ਪੰਜਾਹ ਹਜ਼ਾਰ ਬੋਰੀ ਜਿਹੜੀ ਹੈ ਇੱਕ ਮਹੀਨੇ ਦੇ ਵਿੱਚ ਵਿੱਚ ਲਿਫਟਿੰਗ ਹੋਈ ਆ।
ਹੂੰ।
ਉਹਦੇ 'ਤੇ ਅਸੀਂ ਐਸ ਡੀ ਐਮ ਸਾਹਿਬ ਜਿਹੜੇ ਲੋਪੋਕੇ ਆ, ਮੈਂ ਤਾਂ ਜਾਣਦਾ ਨਹੀਂ, ਬੀਬੀ ਆ ਕੋਈ ਲੱਗੇ, ਉਹਨਾਂ ਨੂੰ ਸ਼ਿਕਾਇਤ ਕੀਤੀ, ਪਰ ਉਹਨਾਂ ਨੇ ਸਾਡੀ ਕੋਈ ਸੁਣਵਾਈ ਨਹੀਂ ਕੀਤੀ। ਇੰਨੀ ਕੁ ਗੱਲ ਕਰ ਛੱਡੀ ਵੀ ਕੋਈ ਗੱਲ ਨਹੀਂ, ਮੈਂ ਦੇਖਦੀ ਹਾਂ। ਉਸ ਤੋਂ ਬਾਅਦ ਡੀਸੀ ਸਾਹਿਬ ਨਾਲ ਕੱਲ੍ਹ ਸਾਡੀ ਗੱਲ ਹੋਈ ਆ ਪਰਸੋਂ, ਜਦੋਂ ਉਹਦੇ ਨਾਲ ਗੱਲ ਹੋਈ ਆ ਉਦੋਂ ਉਹ ਸਾਨੂੰ ਗੱਡੀਆਂ ਦੋ ਚਾਰ ਜਿਹੜੀਆਂ ਨੇ ਉਹ ਆ ਜਾਂਦੀਆਂ ਆ। ਉਹਦੇ ਵਿੱਚ ਸਾਨੂੰ ਸਾਡੀ ਤੇ ਕੋਈ ਮੁਸ਼ਕਲ ਨਹੀਂ, ਭਾਵੇਂ ਹੋਰ ਦੋ ਦਿਨ ਖਲੋ ਕੇ ਵੀ ਚੁੱਕੀ ਚੁੱਕਿਆ ਜਾਏ, ਪਰ ਸਾਡੀ ਜਿਹੜੀ ਲੇਬਰ ਆ ਉਹ ਪਰੇਸ਼ਾਨ ਹੋ ਗਈ ਆ। ਸਾਡੇ ਨਾਲ ਲੇਬਰ ਸਾਡੀ ਡੈਬੀ ਆ ਲੜਨ ਕਿ ਚਾਹੇ ਸਾਨੂੰ ਡੀਸੀ ਸਾਹਿਬ ਦੇ ਅਸੀਂ ਜਾ ਕੇ ਧਰਨਾ ਦੇ ਦੇਣਾ, ਚਾਹੇ ਆਪਣੀਆਂ ਗੱਡੀਆਂ ਦਾ ਪ੍ਰਬੰਧ ਕਰੋ। ਜੇ ਅਸੀਂ ਆਪਣੀਆਂ ਗੱਡੀਆਂ ਦਾ ਪ੍ਰਬੰਧ ਕਰਦੇ ਹਾਂ ਤੇ ਉਹਦਾ ਕਿਰਾਇਆ ਜਿਹੜਾ ਉਹ ਸਾਨੂੰ ਨਹੀਂ ਮਿਲਦਾ, ਕਿਉਂ ਜਿਹੜਾ ਟੈਂਡਰ ਆ ਉਹ ਕਿਸਾਨ ਇੱਥੇ ਅਟਾਰੀ ਯੂਨੀਅਨ ਆ ਉਹਨਾਂ ਕੋਲ ਆ।
ਉਹਦੇ ਕਾਰਨ ਮਤਲਬ ਜਿਹੜੀ ਅਸੀਂ ਆਪਣੇ ਕੋਲੋਂ ਗੱਡੀ ਨਹੀਂ ਕੋਈ ਲਾ ਸਕਦੇ। ਜੇ ਮਤਲਬ ਉਹ ਸਾਨੂੰ ਇਜਾਜ਼ਤ ਦੇ ਦੇਣ ਤੇ ਅਸੀਂ ਗੱਡੀਆਂ ਜਿਹੜੀਆਂ ਆਪਣੇ ਕੋਲੋਂ ਲਾ ਸਕਦੇ ਹਾਂ, ਅਸੀਂ ਢੋ ਆਪਣੀ ਮੰਡੀ ਜਿਹੜੀ ਉਹ ਢੋ ਸਕਦੇ ਹਾਂ। ਉਹਦੇ ਸੰਬੰਧ ਦੇ ਵਿੱਚ ਅਸੀਂ ਜਦੋਂ ਉਹਨਾਂ ਕੋਲ ਜਾਂਦੇ ਹਾਂ, ਉਹ ਲਾਂਭ ਦੀਆਂ ਗੱਡੀਆਂ ਮੰਡੀਆਂ ਮੁੰਡੀਆਂ ਢੋਂਦੇ ਆ। ਮਤਲਬ ਇੱਥੇ ਪਤਾ ਨਹੀਂ ਕੀ ਪ੍ਰੋਬਲਮ ਹੈ, ਉਹ ਇੰਸਪੈਕਟਰ ਸਾਹਿਬ ਨੂੰ ਪਤਾ ਜਾਂ ਉਹਨਾਂ ਨੂੰ ਯੂਨੀਅਨ ਨੂੰ ਪਤਾ ਵੀ ਕਿਉਂ ਨਹੀਂ ਸਾਨੂੰ ਗੱਡੀਆਂ ਸਾਡੀਆਂ ਆਉਂਦੀਆਂ, ਕਿਉਂ ਉਹਨਾਂ ਦੀ ਮੰਡੀ ਆ, ਉਹਨਾਂ ਕੋਲ ਟੈਂਡਰ ਆ। ਜੇ ਅਸੀਂ ਆਪਣੀਆਂ ਗੱਡੀਆਂ ਲਾਉਂਦੇ ਫਿਰ ਉਹਦੇ ਵਿੱਚ ਸਾਨੂੰ ਇਹ ਮੁਸ਼ਕਲ ਆਉਂਦੀ ਹੈ ਵੀ ਅਸੀਂ ਕਿਰਾਇਆ ਨਹੀਂ ਮਤਲਬ ਲੈ ਸਕਦੇ, ਨਾ ਉਹ ਸਾਨੂੰ ਆਪਣੀ ਗੱਡੀ ਇਹ ਦੇ ਸਕਦੇ।
ਕਿਹੜੀ ਖਰੀਦ ਏਜੰਸੀ ਜਿਹਨੇ ਤੇ ਉਹਦੇ ਇੰਸਪੈਕਟਰ ਕਿਹੜੇ ਆ?
ਭਣ ਭਣ ਸਾਪਿਆ ਜੀ, ਸਰਦਾਰ ਮਨਜੀਤ ਸਿੰਘ ਹੈ ਜੀ।
ਆਉਂਦੇ ਆ?
ਹਾਂਜੀ, ਆਉਂਦੇ ਆ ਜੀ।
ਕੀ ਕਹਿੰਦੇ ਫਿਰ?
ਉਹ ਵੀ ਇਹਨਾਂ ਕੋਲ ਯੂਨੀਅਨ ਵਾਲਿਆਂ ਕੋਲ ਜਾ ਕੇ ਮੰਗੀ ਗੱਡੀਆਂ ਦੀ, ਉਹਨਾਂ ਮੰਗ ਕਰਨੀ ਆ ਕਿ ਨਾਲੇ ਦਾ ਜੀ, ਤੇ ਉਹ ਗਾੜੀਆਂ ਜਾਂ ਉਹਨਾਂ ਨੂੰ ਪਤਾ ਉਹ ਕੀ ਚੱਕਰ। ਅਸੀਂ ਵੀ ਰੋਜ਼ ਮੰਗ ਕਰਦੇ ਵੀ ਸਾਨੂੰ ਗੱਡੀਆਂ ਦਿਓ।
ਆੜ੍ਹਤੀ ਸਾਹਿਬ, ਤੁਸੀਂ ਪਿਛਲੇ ਲੰਮੇ ਸਮੇਂ ਤੋਂ ਆੜ੍ਹਤ ਕਰਨ ਦੇ ਜੋ, ਜੇ ਵੇਖਿਆ ਜਾਵੇ ਕੁੱਲ ਮਿਲਾ ਕੇ ਜੇ ਪਿਛਲੀਆਂ ਸਰਕਾਰਾਂ ਤੇ ਇਸ ਕੋਈ ਸੁਧਾਰ ਹੈਗਾ ਕਿ ਨਹੀਂ?
ਪਿਛਲੇ ਪਿਛਲੇ ਟਾਈਮਾਂ ਦੇ ਵਿੱਚ ਸਾਨੂੰ ਇਹੋ ਜਿਹੀ ਕਦੀ ਕੋਈ ਮੁਸ਼ਕਲ ਨਹੀਂ ਆਈ। ਟੈਂਡਰ ਵੀ ਇਸੇ ਅਟਾਰੀ ਯੂਨੀਅਨ ਕੋਲ ਹੁੰਦਾ ਆ, ਸਾਨੂੰ ਉਹਨਾਂ ਦੀ ਅਜੇ ਤੱਕ ਅਸੀਂ ਮੁਸ਼ਕਲ ਨਹੀਂ ਆਈ। ਅਸੀਂ ਤੇ ਮਤਲਬ ਉਹਨਾਂ ਨਾਲ ਬੜਾ ਵਧੀਆ ਰਲ ਮਿਲ ਕੇ ਚੱਲਦੇ, ਇਹ ਨਹੀਂ ਅਸੀਂ ਆਂਦੇ ਵੀ ਸਾਡਾ ਅੱਗੇ ਉਹ ਮਾਲ ਹਾਰਾ ਨਹੀਂ ਸਾਨੂੰ ਮੁਸ਼ਕਲ ਆਉਂਦੀ। ਪਰ ਐਤਕੀ ਪਤਾ ਨਹੀਂ ਉਹਨਾਂ ਨੂੰ ਕੀ ਮਤਲਬ ਇੱਥੋਂ ਡਰ ਆਉਂਦਾ ਆ, ਜਾਂ ਉਹਨਾਂ ਦਾ ਕਿਰਾਇਆ ਘੱਟ ਪੈ ਗਿਆ ਆ, ਜਾਂ ਉਹਨਾਂ ਦਾ ਟੈਂਡਰ ਘੱਟ ਘੱਟ ਕੇ ਹੋ ਗਿਆ ਆ। ਬਾਹਰਲੀਆਂ ਮੰਡੀਆਂ ਸਾਰੀਆਂ ਹੀ ਨਿੱਲ ਹੋ ਚੱਲੀਆਂ ਨੇ। ਤੁਸੀਂ ਸਾਡੇ ਲਾਗੇ ਇੱਥੇ ਬਣੀਆਂ ਕੀ ਮੰਡੀ ਆ, ਉਹ ਨਿੱਲ ਆ। ਚਗਾਵੇਂ ਮੰਡੀ ਆ, ਉਹ ਵੀ ਸਾਰੀ ਨਿੱਲ ਹੋ ਗਈ ਆ। ਆਹ ਕੱਕੜ ਮੰਡੀ ਆ, ਉਹ ਵੀ ਸਾਰੀ ਨਿੱਲ ਹੋ ਗਈ ਆ। ਹੁਣ ਬਾਈ ਤਰੀਕ ਦੀ ਸਾਡੀ ਇੱਥੇ ਖਰੀਦ ਆ ਹੋਈ ਆ ਤੇ ਭੌਂਗੇ ਬਾਈ ਆ ਚੱਲੀ ਆ, ਤੇ ਲਿਫਟਿੰਗ ਸਾਡੀ ਅਜੇ ਤੱਕ ਸਾਰੀ ਪੰਜਾਹ ਹਜ਼ਾਰ ਮੰਡੀ ਆ, ਜਿਹੜਾ ਕਿ ਰੋਜ਼ਾਨਾ ਡੀਐਮ ਸਾਹਿਬ ਕੋਲ ਸਾਡੀ ਰਿਪੋਰਟ ਜਾਂਦੀ ਆ ਵੀ ਕਿੰਨੀ ਲਿਫਟਿੰਗ ਹੋਣ ਡਈ ਆ, ਕਿੰਨਾ ਕਿੰਨਾ ਮਾਲ ਉੱਥੇ ਪਿਆ ਆ ਤੇ ਕਿੰਨਾ ਲਿਫਟਿੰਗ ਹੋ ਗਿਆ।
ਕੀ ਮੰਗ ਕਰਦਾ?
ਠੀਕ ਹੈ ਜੀ,
ਯੂਨੀਅਨ ਉਹਨਾਂ ਕੋਲ ਅਸੀਂ ਬੜੀਆਂ ਨਾਲ ਗੱਡੀ, ਪਰ ਹੁਣ ਸਾਡੇ ਨਾਲ ਸਾਡੇ ਨਾਲ ਲੇਬਰ ਡੇ ਵੀ ਸਾਡੇ ਨਾਲ ਲੜਨ, ਉਹਦੇ ਵੀ ਅਸੀਂ ਇੱਕ ਮਹੀਨੇ ਤੋਂ ਵੱਧ ਬਹਿ ਨਹੀਂ ਸਕਦੇ। ਜੇ ਨਹੀਂ ਤੇ ਅਸੀਂ ਛੱਡ ਕੇ ਚੱਲ ਜਾਣਾ, ਸਾਡੀ ਵੱਲੋਂ ਜੇ ਤੋਂ ਮਰਜ਼ੀ ਲੋਡਿੰਗ ਕਰਾ ਲਿਓ। ਤੇ ਅੱਗੇ ਤੋਂ ਸਾਨੂੰ ਇਹ ਜਵਾਬ ਧਮਕੀ, ਮਤਲਬ ਵੀ ਸਾਨੂੰ ਇੱਕ ਆੜ੍ਹਤੀ ਨੂੰ ਇੱਕ ਧਮਕੀ ਆ ਮਤਲਬ ਲੇਬਰ ਦੀ ਵੀ ਅਸੀਂ ਗਾਂਹ ਤੁਹਾਡੀ ਮੰਡੀ ਦੇ ਵਿੱਚ ਆਣ ਕੇ ਲੇਬਰ ਨਹੀਂ ਕਰਨੀ।
ਠੀਕ ਹੈ ਜੀ,
ਸਾਨੂੰ ਸਿਰਫ ਇਸ ਚੀਜ਼ ਦਾ ਡਰ ਆ ਵੀ ਜੇ ਗਾਂਹ ਤੇ ਅਸੀਂ ਕਿੱਦਾਂ ਕਣਕ ਲਿਆਵਾਂਗੇ ਤੇ ਕਿੱਦਾਂ ਤੋਲਾਂਗੇ, ਕੀ ਕਰਾਂਗੇ।
ਠੀਕ ਹੈ ਜੀ, ਧੰਨ ਧੰਨਵਾਦ ਜੀ,
ਜੇ ਜਿਹੜੇ ਬੰਦੇ ਆ ਗਏ ਨੇ ਉਹ ਆਂਦੇ ਵੀ ਉਹਦੇ ਨਾਲ ਸਾਨੂੰ ਤਾਂ ਦਿਹਾੜੀ ਵਾਲੇ ਬੰਦੇ ਚੰਗੇ ਆ ਜਿਹੜੇ ਪੰਜ ਸੌ ਰੁਪਈਆ ਜਾਂ ਹਜ਼ਾਰ ਰੁਪਈਆ ਆਪਣੀ ਦਿਹਾੜੀ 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 ਪਾਉਂਦੇ ਆ, ਤੇ ਸਾਨੂੰ ਇੱਥੇ ਹਜ਼ਾਰ ਹਜ਼ਾਰ ਰੁਪਈਆ ਦਿਹਾੜੀ ਵੀ ਨਹੀਂ ਪੈਣੀ।
ਧੰਨਵਾਦ।
ਮੈਂ ਬਲਜਿੰਦਰ ਸਿੰਘ ਸੰਧੂ ਜੀ, ਬਲਾਕ ਪ੍ਰਧਾਨ ਕਾਂਗਰਸ ਕਮੇਟੀ ਚੋਗਾਵਾਂ। ਮੇਰਾ ਪਿੰਡ ਉੱਧਰ ਧਾਰੀਵਾਲ ਹੈ ਤੇ ਮੇਰੇ ਨੀਅਰ ਬੱਚੀ ਪਿੰਡ ਮੰਡੀ ਦਾਣਾ ਮੰਡੀ ਦੀ ਸਮੱਸਿਆ ਇਸ ਵੇਲੇ, ਜੋ ਕਿ ਮਤਲਬ ਸਰਕਾਰ ਦੇ ਨਾਕਾਮੀ ਦੇ ਪ੍ਰਬੰਧਾਂ ਦੀ ਪੋਲ ਖੋਲ ਲਈ ਹੈ ਵੀ ਇਸ ਵੇਲੇ ਸਾਰਾ ਜਿਹੜਾ ਅਨਾਜ ਆ ਉਹ ਉਸੇ ਤਰ੍ਹਾਂ ਮਤਲਬ ਮੰਡੀ ਦੇ ਵਿੱਚ ਪਿਆ, ਕੋਈ ਲਿਫਟਿੰਗ ਨਹੀਂ ਹੋ ਰਹੀ। ਮਾੜੇ ਪ੍ਰਬੰਧਾਂ ਦੇ ਕਰਕੇ ਕੋਈ ਸਰਕਾਰ ਦਾ ਇੱਥੇ ਨੁਮਾਇੰਦਾ ਹੁਣ ਤੱਕ ਮਤਲਬ ਨਾ ਆੜ੍ਹਤੀਆਂ ਦੀ, ਨਾ ਕਿਸਾਨਾਂ ਦੀ, ਨਾ ਲੇਬਰ ਦੀ ਬਾਤ ਪੁੱਛਣ ਲਈ ਨਹੀਂ ਆਇਆ। ਇਸ ਵੇਲੇ ਇੱਕ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ ਤੇ ਅਨਾਜ ਉਸੇ ਤਰ੍ਹਾਂ ਹੀ ਮਤਲਬ ਮੰਡੀ ਦੇ ਵਿੱਚ ਪਿਆ ਤੇ ਬੜੀਆਂ ਮਤਲਬ ਇੱਕ ਬੰਨੇ ਸਰਕਾਰ ਦਮਗਜੀ ਮਾਰਨ ਡਈ ਹੈ। ਪਾਰਲੀਮੈਂਟ ਦੀ ਇਲੈਕਸ਼ਨ ਆ ਤੇ ਕਹਿੰਦੇ ਵੀ ਸਾਡੀ ਬੜੀ ਵਧੀਆ ਪਾਰਦਰਸ਼ੀ ਸਰਕਾਰ ਦੇ ਰਹੇ ਆ, ਤੇ ਸਰਕਾਰ ਦੀ ਫੂਕ ਤੇ ਤੁਹਾਡੇ ਸਾਹਮਣੇ ਨਿਕਲਦੀ ਨਜ਼ਰ ਆਉਣ ਡਈ ਹੈ ਵੀ ਕਦੀ ਵੀ ਸਾਡੀ ਪਿਛਲੀ ਗੌਰਮੈਂਟ ਰਹੀ ਹੈ ਤੇ ਕਦੀ ਕਿਸੇ ਗੱਲ ਦੀ ਕਮੀ ਪੇਸ਼ੀ ਨਹੀਂ ਆਈ। ਸਮੇਂ ਸਿਰ ਲਿਫਟਿੰਗ ਹੁੰਦੀ ਰਹੀ ਹੈ, ਸਮੇਂ ਸਿਰ ਤੁਲਾਈ ਹੁੰਦੀ ਰਹੀ ਹੈ, ਸਮੇਂ ਸਿਰ ਪੇਮੈਂਟ ਹੁੰਦੀ ਰਹੀ ਹੈ। ਤੇ ਸਰਕਾਰ ਦਾ ਸਿਸਟਮ ਤੁਸੀਂ ਇਸ ਵੇਲੇ ਵੇਖ ਹੀ ਰਹੇ ਜੇ, ਬਿਲਕੁਲ ਬੁਰੀ ਤਰ੍ਹਾਂ ਫੇਲ ਹੋ ਰਹੀ ਹੈ ਇਸ ਵੇਲੇ ਸਰਕਾਰ ਜਿਹੜੀ ਹੈ, ਬਹੁਤ ਨਿਕੰਮੇ ਪ੍ਰਬੰਧ ਦੇ ਸਾਹਮਣੇ ਦਿਖਾਈ ਦੇ ਰਹੇ ਆ। ਧੰਨਵਾਦ।
ਮੈਂਬਰ ਜ਼ਿਲ੍ਹਾ ਪ੍ਰੀਸ਼ਦ।
ਅਸੀਂ ਜੀ ਇਲੈਕਸ਼ਨ ਪਾਰਲੀਮੈਂਟ ਦੀ ਚੱਲ ਰਹੀ ਆ, ਉਹਦੇ ਸੰਬੰਧ 'ਚ ਇੱਥੇ ਕੁਝ ਸਾਡੇ ਬਹੁਤ ਅਜੀਜ਼ ਸਾਡੇ ਸੱਜਣ ਜਿਹੜੇ ਮਜ਼ਦੂਰ ਭਾਈਚਾਰੇ ਨਾਲ ਸੰਬੰਧ ਰੱਖਦੇ ਨੇ, ਇੱਥੇ ਕੰਮ ਕਰਦੇ ਸੀ। ਅਸੀਂ ਇਲੈਕਸ਼ਨ ਦੀ ਕੰਪੇਨ ਦੇ ਦੌਰਾਨ ਇਹਨਾਂ ਨੂੰ ਮਿਲਣ ਵਾਸਤੇ ਇੱਥੇ ਆਏ ਆ ਤੇ ਉਹਦੇ 'ਚ ਆ ਕੇ ਇੱਥੇ ਆ ਕੇ ਪਤਾ ਲੱਗਾ ਜੀ ਇਹ ਤੇ ਬੜੇ ਜ਼ਿਆਦਾ ਮੁਸੀਬਤਾਂ ਦੇ ਨਾਲ ਘਿਰੇ ਹੋਏ ਨੇ। ਇਹ ਬੱਚੀਵਿੰਡ ਮੰਡੀ ਜਿਹੜੀ ਸਾਡੇ ਬਾਰਡਰ ਦੇ ਉੱਤੇ ਪੈਂਦੀ ਆ, ਤੇ ਅਸੀਂ ਵੇਖ ਰਹੇ ਹਾਂ ਕਿ ਅਜੇ ਅੰਬਾਰ ਲੱਗੇ ਨੇ ਇੱਥੇ, ਬ- ਅ, ਭਰਿਆ ਹੋਇਆ ਬਾਰਦਾਨਾ, ਬਹੁਤ ਜ਼ਿਆਦਾ ਜਿਹੜਾ ਫਸਲ ਅਜੇ ਮੰਡੀ ਦੇ ਵਿੱਚ ਪਈ ਆ। ਅਜੇ ਮੇਰੇ ਖਿਆਲ ਪੱਚੀ ਪਰਸੈਂਟ ਮ- ਇੱਥੋਂ ਦਾ ਜਿਹੜੀ ਲਿਫਟਿੰਗ ਹੋਈ ਆ, ਪਚੱਤਰ ਪਰਸੈਂਟ ਲਿਫਟਿੰਗ ਇੱਥੇ ਹੋਣ ਵਾਲੀ ਆ। ਇੱਕ ਮਹੀਨੇ ਤੋਂ ਵੱਧ ਦਾ ਸਮਾਂ ਹੋ ਗਿਆ, ਲੇਬਰ ਇੱਥੇ ਘਰ ਘਰ ਛੱਡ ਕੇ ਬੈਠੀ ਆ। ਉਹ ਬਹੁਤ ਜ਼ਿਆਦਾ ਮਤਲਬ ਮੁਸੀਬਤ ਦੇ ਵਿੱਚ ਨੇ ਤੇ ਸਾਨੂੰ ਸਮਝ ਨਹੀਂ ਲੱਗਦੀ ਪੰਜਾਬ ਸਰਕਾਰ ਕਿੱਥੇ ਆ। ਉਹਨਾਂ ਦੀ ਨਾਕਾਮੀ ਜਿਹੜੀ ਹੈ ਜੱਗ ਜ਼ਾਹਰ ਹੋ ਰਹੀ ਆ। ਤੇ ਇਹ ਜਿਹੜਾ ਆਉਣ ਵਾਲੇ ਸਮੇਂ 'ਚ, ਪਿਛਲੇ ਸਮੇਂ 'ਚ ਵੀਰਾਂ ਨੇ ਦੱਸਿਆ ਕਿ ਸਾਨੂੰ ਕੋਈ ਸਮੱਸਿਆ ਨਹੀਂ ਸੀ। ਅੱਜ ਕੱਲ੍ਹ ਵੇਖੋ ਇੱਕ ਸਮੇਂ ਤੋਂ- ਇੱਕ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਤੇ ਅਜੇ ਮੈਨੂੰ ਨਹੀਂ ਲੱਗਦਾ ਕੋਈ ਇੱਥੇ ਕੋਈ ਅਸਾਰ ਨਹੀਂ ਸਾਨੂੰ ਜਾਪਦੇ ਵੀ ਆਉਣ ਵਾਲੇ ਦਿਨਾਂ ਦੇ ਵਿੱਚ ਇੱਥੇ ਕੋਈ ਮਸਲਾ ਹੱਲ ਹੋਣ ਦੇ। ਇਹ
ਕਣਕ ਦੇ ਢੇਰ ਲੱਗੇ ਆ, ਬਾਰਦਾਨੇ ਦਾ ਕਿਸ ਤਰ੍ਹਾਂ?
ਬਾਰਦਾਨੇ ਤਾਂ ਹੈ ਆ, ਪਰ ਬਾਰਦਾਨਾ ਭਰਿਆ ਹੋਇਆ ਜਿਹੜਾ ਕੋਈ ਟਰਾਂਸਪੋਰਟ ਦੀ ਕੋਈ ਮਤਲਬ ਅਵੇਲੇਬਿਲਟੀ ਨਹੀਂ ਗੀ। ਤੇ ਉਹਦੇ 'ਚ ਜਿਹੜੀ ਸਰਕਾਰ ਦੀ ਜਾਂ ਯੂਨੀਅਨ ਲੈਵਲ ਤੇ ਜਾਂ ਕਿੱਥੇ ਡੀਸੀ ਸਾਹਿਬ ਜਾਂ ਐਸਡੀਐਮ ਸਾਹਿਬ ਨੂੰ ਇਹ ਮੰਗ ਪੱਤਰ ਵੀ ਦੇ ਚੁੱਕੇ ਨੇ, ਪਰ ਉਹਦਾ ਇੰਪਲੀਮੈਂਟ ਨਹੀਂ ਹੋ ਸਕਿਆ। ਥੱਲੇ ਆਣ ਕੇ ਗਰਾਊਂਡ ਤੇ ਉਸ ਚੀਜ਼ ਦਾ ਕੋਈ ਮਤਲਬ ਇਸ ਚੀਜ਼ ਦਾ ਅਸਰ ਨਹੀਂ ਵਿਖਾਈ ਦੇ ਰਿਹਾ। ਤੇ ਅੱਜ ਕਿਸਾਨ, ਆੜ੍ਹਤੀ ਵੀਰ, ਮਜ਼ਦੂਰ ਜਿਹੜੇ ਆ ਬਹੁਤ ਪਰੇਸ਼ਾਨੀ ਦੇ ਵਿੱਚ ਨੇ।
ਇਹ ਸਰਕਾਰ ਦੀ ਨਾਕਾਮੀ ਹੈ ਜੀ।
ਬਿਲਕੁਲ ਸਰਕਾਰ ਦੀ ਨਾਕਾਮੀ ਹੈ ਜੀ। ਸਾਰੇ ਸਾਡੇ ਆੜ੍ਹਤੀ ਵੀਰ, ਮਜ਼ਦੂਰ ਵੀਰ ਇੱਥੇ ਬਹੁਤ ਪਰੇਸ਼ਾਨ ਨੇ। ਇਹਨਾਂ ਦੀ ਇਹਨਾਂ ਨੂੰ ਨਿਜਾਤ ਦਵਾਈ ਜਾਵੇ ਜੀ ਸਮੱਸਿਆ।